ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਮੋਗੇ ਜ਼ਿਲ੍ਹੇ ਦਾ ਮਾਣਮੱਤਾ ਨਗਰ ਤੇ ਪਵਿੱਤਰ ਧਰਤੀ ਪਿੰਡ ਡਰੋਲੀ ਭਾਈ ਦੇ ਵਿੱਚ। ਡਰੋਲੀ ਭਾਈ ਪਿੰਡ ਦੇ ਵਿੱਚ ਆ ਤੇ ਡਰੋਲੀ ਭਾਈ ਤੋਂ ਜਦੋਂ ਸੋਸਣ ਵਾਲੇ ਪਾਸੇ ਨੂੰ ਜਾਂਦੇ ਆ, ਉਹ ਸੜਕ ਦੇ ਉੱਤੇ ਮੋੜ ਦੇ ਉੱਤੇ ਬਾਈ ਹੁਣਾਂ ਦਾ ਰਹਿਣ ਵਸੇਰਾ ਵਾ ਮਿੱਤਰੋ। ਥੋੜਾ ਜਿਹਾ ਅੱਗੇ ਨੂੰ ਆ ਕੇ ਡਰੋਲੀ ਭਾਈ ਵਾਲੇ ਪਾਸੇ ਨੂੰ ਫਿਰਨੀ ਫੜ ਕੇ ਤੀਜੀ ਚੌਥੀ ਗਲੀ ਆ ਜਾਂਦੀ, ਉਹ ਬਾਈ ਹੁਣੀ ਤੁਹਾਨੂੰ ਅੱਗੋਂ ਕਵਰ ਕਰ ਲੈਣਗੇ। ਇੱਕ ਗਾਂ ਚੰਗੇ ਦੁੱਧ ਦੀ ਮਾਲਕਣ, ਕਿੰਨਵਾਂ ਸੂਆ ਸੂੰਦੀ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਵੀਰੇ ਹੁਣੀ ਡਿਮਾਂਡ ਕਰਦੇ ਆ, ਆਜੋ ਸਾਰੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਿੰਦਾ। ਜੁੜੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜੇ ਵੀਰ ਪਹਿਲੀ ਵਾਰੀ ਵੀਡੀਓ ਤੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਆਓ ਕਰਦੇ ਆ ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈ ਕੇ ਦਿੰਦਾ। ਸਤਿ ਸ਼੍ਰੀ ਅਕਾਲ ਵੱਡੇ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ ਜੀ।
ਸਿਹਤਾਂ ਤੇ ਪਰਿਵਾਰ ਬਾਈ?
ਬਹੁਤ ਵਧੀਆ ਜੀ।
ਠੀਕ ਹੈ ਵੀਰੇ, ਆਪਣਾ ਨਾਮ ਦੱਸ ਦਈਏ ਵੀਰੇ ਕਿਹੜਾ ਜੀ?
ਮੇਰਾ ਨਾਮ ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਸਿੰਘ। ਅੱਛਾ ਗੁਰਵਿੰਦਰ ਵੀਰੇ, ਆਪਣਾ ਘਰ ਕਿਹੜੇ ਪਾਸੇ ਆ ਗਿਆ ਪਹਿਲਾਂ ਤਾਂ?
ਆਪਣਾ ਹੀ ਸੋਸਨ ਵਾਲੀ ਸੜਕ ਤੇ ਆ ਜਾਂਦਾ ਜੀ, ਡਰੋਲੀ ਭਾਈ ਪਿੰਡ, ਸਾਹਾ ਪੱਤੀ।
ਠੀਕ ਆ, ਸੋ ਸਾਹਾ ਪੱਤੀ।
ਹਾਂਜੀ।
ਠੀਕ ਹੈ ਵੀਰੇ। ਅੱਛਾ, ਨਾਂ ਗੁਰਵਿੰਦਰ ਸਿੰਘ ਪੁੱਛ ਗਿਆ ਜਾਣੀ ਕਿ ਬਾਪੂ ਦਾ ਨਾਂ ਦੇਖੋ?
ਬਸ ਹਾਂਜੀ, ਆਪਣਾ ਪੁੱਛ ਕੇ ਆਏ ਗੁਰਵਿੰਦਰ ਸਿੰਘ ਜਾਂ।
ਹਾਂ ਠੀਕ ਹੈ ਵੀਰੇ। ਅੱਛਾ ਗੁਰਵਿੰਦਰ ਬਾਈ, ਆਪਾਂ ਵੇਚਣੀ ਹੈ ਇੱਕ ਗਾਂ ਹਨਾ?
ਹਾਂਜੀ।
ਪਹਿਲਾਂ ਤਾਂ ਇਹ ਆ ਵੀ ਵੱਡੇ ਬਾਈ, ਇਹਦੇ ਦਿਨ ਕਿੰਨੇ ਪਏ ਆ ਹਜੇ?
ਇਹਦੇ ਹੀ 15 ਤਰੀਕ ਨੂੰ ਦਿਨ ਪੂਰੇ ਆ ਜੀ।
15 ਤਰੀਕ ਨੂੰ ਦਿਨ ਪੂਰੇ, ਅੱਜ 10 ਤਰੀਕ ਨੂੰ ਆਪਾਂ ਵੀਡੀਓ ਪਾਉਣੇ ਪਏ ਹਨਾ।
ਹਾਂਜੀ ਹਾਂਜੀ
ਦਿਨ ਹਜੇ ਤਾਂ ਪੰਜ ਤਾਂ ਇਹੀ ਪਏ ਆ, ਤੇ 2-4 ਦਿਨ ਉੱਪਰ ਹਫਤੇ ਦੀ ਕੱਚੀ ਗਿਣ ਲਈਏ।
ਹਾਂਜੀ ਹਾਂਜੀ।
ਹਾਂ। ਅੱਛਾ ਗੁਰਵਿੰਦਰ ਬਾਈ, ਦੁੱਧ ਕਿੰਨਾ ਕੁ ਦੇ ਦਿੰਦੀ ਹੈ ਵੀਰੇ?
ਇਹਨੇ ਨੇ ਦਿੱਤਾ ਜੀ ਆਪਣੇ ਕੋਲੇ 28-29 ਕਿਲੋ ਦੁੱਧ ਜੀ।
28-29 ਕਿਲੋ ਦੁੱਧ ਦਿੱਤਾ, ਤੇ ਫਿਰ ਤਾਂ ਲੇਵਾ ਬਹੁਤ ਸੋਹਣਾ ਤਿਆਰ ਕਰ ਦੂਗੀ ਹਨਾ, ਚੰਗੀ ਭਰ ਜਾਂਦੀ ਹੋਣੀ ਗੁਰਵਿੰਦਰ ਬਾਈ, ਕਿਉਂਕਿ ਗਾਂ ਐ ਨਾ, ਗਾਂ ਨੇ ਤਾਂ ਲਾਉਣਾ ਹੀ ਹੈ ਹੁਣ, ਇਹਨੇ ਕਿਹੜਾ ਤੇ ਪਹਿਲਣ ਬੈੜਾ।
ਹਾਂਜੀ ਹਾਂਜੀ ਹਾਂਜੀ, ਪੂਰੀ ਪੂਰੀ ਜੀ। ਹਾਂ ਹਾਂਜੀ ਹਾਂਜੀ।
ਅੱਛਾ ਆ ਫਿਰ ਜਿਵੇਂ ਇੱਕ ਪਾਸਾ ਕਰੀ ਭਾਲ ਭੂਲਾ ਕਿ ਵੈਸੇ ਹੀ ਭਾਲਾ ਇਹ ਮਾੜਾ ਹੁਣ ਤਿਆਰੀ ਕਰਦੀ ਨਾ ਤਾਂ ਕਰਕੇ ਹਨਾ।
ਇਹ ਭਾਲਾ ਜੀ ਇਹਦੀ। ਹਾਂਜੀ ਹਾਂਜੀ ਹਾਂਜੀ, ਉਹ ਭਾਲੀ, ਉਹ ਸਾਫ਼ ਹੀ ਪਤਾ ਲੱਗਦਾ ਜੀ। ਹੂੰ ਹੂੰ।
ਆਓ ਪਾਸਾ ਹੀ ਦੱਸੀ ਜਾਂਦਾ ਉਹ ਤਾਂ ਯਾਰ। ਬਾਕੀ ਲੇਵਾ ਬਹੁਤ ਸੋਹਣਾ ਤਿਆਰ ਕਰ ਜਾਂਦੇ ਨੇ ਨਾ ਗੁਰਵਿੰਦਰ ਬਾਈ।
ਹਾਂਜੀ ਹਾਂਜੀ
ਅੱਛਾ, ਟੀਕਾ ਗੁਰਵਿੰਦਰ ਬਾਈ ਚੰਗਾ ਭਰਾਇਆ ਹੋਇਆ ਹੈ?
ਹਾਂਜੀ, ਇਹਦੇ ਸਰਕਾਰੀ ਟੀਕਾ ਲੱਗਾ, ਹੋ ਸਕਦਾ ਇਹਦੇ ਸੈਕਸਡੀ ਲੱਗਾ ਹੋਵੇ ਸੀਮਨ।
ਠੀਕ ਹੈ ਵੀਰੇ।
ਹਾਂਜੀ
ਵੀ ਅੱਛਾ, ਗਾਈਆਂ ਉੱਧਰ ਫਿਰ ਚਾਰ ਰੱਖੀਆਂ ਚੰਗੀਆਂ ਜਾਣੀ ਕਿ ਹੈਂ, ਰੱਖੀਆਂ ਪੰਜ ਸੱਤ ਹੀ ਆ ਭਾਵੇਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਅੱਛਾ ਗੁਰਵਿੰਦਰ ਵੀਰੇ, ਨਾਲ ਦੀ ਨਾਲ ਦੁੱਧ ਦਾ ਹੀ ਇਕੱਲਾ ਕੰਮ ਹੈ ਕਿ ਫਿਰ ਵੱਛੀਆਂ ਵੱਛੀਆਂ ਪਿੱਛੇ ਤਿਆਰ ਕਰੀ ਜਾਂਦਾ?
ਹੈਗੀਆਂ ਜੀ ਵੱਛੀਆਂ ਵੀ ਕਾਫੀ ਆ ਮੇਰੇ ਕੋਲ, ਪੰਜ ਛੇ ਵੱਛੀਆਂ ਹੈਗੀਆਂ।
ਵੱਛੀਆਂ ਤਿਆਰ ਕਰ ਲੈਣਾ।
ਹਾਂਜੀ
ਠੀਕ ਹੈ। ਅੱਛਾ ਗੁਰਵਿੰਦਰ ਬਾਈ, ਇੱਕ ਗੱਲ ਇਉਂ ਆ ਵੀ ਜੇ ਆਪਾਂ ਹੁਣ ਕਿਸੇ ਘਰੇ ਰੱਖਣ ਵਾਲੇ ਭਰਾ ਨੂੰ ਦੇ ਦਈਏ, ਦੁੱਧ ਵਾਲੇ ਫਾਰਮ ਵਾਲੇ ਨੂੰ, ਤੇ ਵਧੀਆ ਰਹੂਗੀ? ਓਕੇ ਜਮਾਂ ਕਰੂਗਾ ਯਾਦ?
ਹਾਂਜੀ ਹਾਂਜੀ, ਓਕੇ ਹਾਂਜੀ।
ਠੀਕ ਆ। ਕੀ ਰੇਟ ਰੱਖਾਂਗੇ ਆਪਾਂ?
ਰੇਟ ਇਹਦਾ ਆਪਾਂ 75,000 ਕਰਦੇ ਜੀ ਮੁੱਲ।
75,000 ਰੁਪਏ ਮੁੱਲ ਕਰਦੇ, ਥੋੜਾ ਬਹੁਤਾ ਮਾਣ ਤਾਨ ਕਰਦਾ।
ਹਾਂਜੀ ਜ਼ਰੂਰ ਜੀ।
ਠੀਕ ਹੈ ਵੀਰੇ। ਲੈ ਵੀ ਵੀਰੇ, ਪੂਰੀ ਗਾਂ ਜਿਹੜੀ ਗੁੱਬ ਦੇ ਵਿੱਚ ਆ, ਕਹਿਣ ਨੂੰ ਤੁਹਾਨੂੰ ਜੇ ਦੂਜਾ ਸੂਆ ਵੀ ਕਹਿ ਦਿੰਦੇ ਤੁਸੀਂ ਕਹਿ ਨਹੀਂ ਸਕਦੇ, ਤੁਸੀਂ ਤੀਜਾ ਮੰਨ ਕੇ ਖਰੀਦ ਲੈਣੀ ਸੀ, ਪਰ ਹੈ ਜਿਹੜੀ ਇਹ ਤੀਜਾ ਸੂਆ ਸੂੰਦੀ ਆ ਬਾਈਆਂ ਦਾ ਓਰੀਜਨਲ। ਲੈ ਵੀ ਮਿੱਤਰੋ, ਬਹੁਤ ਸੋਹਣੀ ਤਿਆਰੀ ਦੇ ਵਿੱਚ ਆ, ਕਰਮਾਂ ਵਾਲੀ ਚੰਗੀ ਨਿਖਰਦੀ ਆਉਂਦੀ ਆ। ਹਜੇ ਹਫਤਾ ਇਹਨੇ ਕੱਢ ਜਾਣਾ ਵਾ। ਦੁੱਧ 27-28 ਕਿਲੋ ਗੁਰਵਿੰਦਰ ਵੀਰੇ ਨੇ ਘਰੇ ਚੋਇਆ ਹੋਇਆ ਆ। ਇੱਕ ਪਾਸੇ ਬੇਮਲੂਮੀ ਜੀ ਭਾਲ ਜ਼ਰੂਰ ਹੈਗੀ ਆ। ਬਾਕੀ ਹਰ ਇੱਕ ਵੀਡੀਓ ਦੇ ਵਿੱਚ ਹਰ ਇੱਕ ਥਾਂ ਤੇ ਹਰ ਇੱਕ ਸ਼ਾਟ ਤੇ ਬੇਨਤੀ ਕਰਦੇ ਆ ਵੀ ਵੀਰ ਬਣ ਕੇ ਤਸੱਲੀ ਆਪ ਕਰ ਲਿਆ ਕਰੋ ਪਸ਼ੂ ਖਰੀਦਣ ਤੋਂ ਪਹਿਲਾਂ, ਉਦੋਂ ਬਾਅਦ ਨਾ ਮਾਲਕ ਨੂੰ ਉਲਾਂਭਾ ਦਿਆ ਕਰੋ। ਤੇ ਇਹ ਅੱਗੇ ਜਿਹੜੀ ਤੁਹਾਡੀ ਵੀਰੇ ਦੁੱਧ ਪੁੱਤ ਕਰਮਾਂ ਦਾ ਹੁੰਦਾ, ਕਿਸਮਤ ਤੇ ਡਿਪੈਂਡ ਹੁੰਦੀਆਂ ਕੁਝ ਚੀਜ਼ਾਂ ਵੀਰੇ।
ਤੇਰੇ ਕਰਮ ਤੇਰੇ ਨਾਲ ਆ, ਮੇਰੇ ਕਰਮ ਮੇਰੇ ਨਾਲ ਆ ਤੇ ਤੁਹਾਡੇ ਕਰਮ ਤੁਹਾਡੇ ਨਾਲ ਆ। ਇਹ ਕਰਮ ਵਾਲੀ ਦੇ ਕਰਮ ਵੀ ਪ੍ਰਮਾਤਮਾ ਨੇ ਲਿਖੇ ਹੋਏ ਆ ਵੀਰੇ। ਥਣ ਬਹੁਤ ਚੰਗਾ ਲੱਗਾ ਹੋਇਆ। ਹੱਥੀਂ ਚਵਾਈ ਕਰਦਾ ਨਾ ਵੀਰੇ?
ਹਾਂਜੀ, ਹੱਥੀਂ ਹੱਥੀਂ
ਹੱਥੀਂ ਚਵਾਈ ਹੁੰਦੀ ਆ ਵੀਰੇ। ਦੁੱਧ ਵਾਲੀ ਗਾਂ ਆ ਬਾਈ, ਜਿਹੜੇ ਭਰਾ ਨੂੰ ਘਰੇ ਰੱਖਣ ਨੂੰ ਚਾਹੀਦੀ ਆ, ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ। ਇਹ ਮੰਦੇ ਦੀਆਂ ਨਿਸ਼ਾਨੀਆਂ ਵੀਰੇ, ਜੇ ਮੰਦਾ ਆਉਣ ਕਰਕੇ, ਨਹੀਂ ਤਾਂ ਇਹੋ ਜਿਹੀਆਂ ਗਾਈਆਂ 90 90, 95 95 ਹਜ਼ਾਰ ਨੂੰ ਮਾਰਕੀਟ ਦੇ ਵਿੱਚ ਆਹ ਰੁੱਤ ਦੇ ਵਿੱਚ ਵਿਕਦੀਆਂ, ਮੈਂ ਆਪ ਦੇਖੀਆਂ ਹੋਈਆਂ। ਅੱਜ 27 28 ਕਿਲੋ ਵਾਲੀ ਗਾਂ ਦਾ ਸਿਰਫ ਮੁੱਲ ਹੀ 75,000 ਰੁਪਈਆ। ਹੁਣ ਇਹ ਨਾ ਸੋਚਿਓ ਵੀ ਜੇ ਮੰਦਾ ਤੇ 50,000 ਦੀ ਮਿਲ ਜੂਗੀ ਬਈ, ਰੱਸੇ ਕਿਸੇ ਨੇ ਨਹੀਂ ਲਾਹੁਣੇ ਵੀਰੇ। ਇਸ ਗੱਲ ਦੇ ਵਿੱਚ ਨਾ ਰਹਿ ਜਾਓ, ਦਿਨ 10ਾਂ ਦੀ ਵੇਟ ਆ। ਤੁਸੀਂ ਖਰੀਦ ਲੈ ਖਰੀਦ ਲੈ, ਨਹੀਂ ਤਾਂ 20,000 ਰੁਪਈਆ ਗਾਂ ਮਹਿੰਗੀ ਤੇ 15,000 ਰੁਪਈਆ ਮੈਂਹ ਮਹਿੰਗੀ ਅੱਜ ਤੋਂ 10 ਦਿਨਾਂ ਦੇ ਵਿੱਚ ਹੋ ਜਾਣੀ ਹੈ ਵੀਰੇ। ਉਦੋਂ ਪਹਿਲਾਂ ਪਹਿਲਾਂ ਉਹਦੀ ਕਵਰ ਕਰ ਲਓ, ਪਸ਼ੂ ਖਰੀਦ ਲਓ ਵੀਰ ਬਣ ਕੇ, ਜਿੰਨਾ ਭਰਾਵਾਂ ਨੇ ਖਰੀਦਣੇ ਆ। ਗੁਰਵਿੰਦਰ ਵੀਰੇ, ਨੰਬਰ ਕਿਹੜੇ ਤੇ ਗੱਲਬਾਤ ਕਰੀਏ ਆਪਾਂ?
74766000 ਜੀ।
ਇਹ 74766000, 74766000, 74766000 ਵੀਰੇ ਦਾ ਨੰਬਰ ਆ।
ਹਾਂਜੀ।
ਪਿੰਡ ਡਰੋਲੀ ਭਾਈ ਆ, ਜ਼ਿਲ੍ਹਾ ਮੋਗਾ ਵਾ। ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ ਆ। ਜਿਹੜੇ ਭਰਾ ਨੂੰ ਗਾਂ ਚਾਹੀਦਾ, ਬਾਈ ਦੇ ਨਾਲ ਤੁਸੀਂ ਰਾਬਤਾ ਕਾਇਮ ਕਰ ਲਿਆ ਜੇ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।